ਹਾਲਾਤ ਕੀ ਨੇ? ਹਾਲਾਤ ਤੇ ਸਾਰੇ ਪੰਜਾਬ 'ਚ ਹੀ ਮਾੜੇ ਹੋਏ ਨੇ। ਇੱਥੇ ਦਾ ਇਹ ਜਰਾ ਵੇਖਣ ਨੂੰ ਮਿਲਦਾ, ਦੂਰ ਦੂਰ ਤੱਕ ਪਾਣੀ ਹੀ ਪਾਣੀ ਹੈ। ਤੁਸੀਂ ਤੇ ਕੋਲੋਂ ਦੇ ਪਿੰਡਾਂ ਦੇ ਵਿੱਚ ਵੇਖ ਕੇ ਆਏ ਹੋ।
ਆਹ ਦੇਖੋ, ਜਿੱਦਣ ਪਹਿਲੇ ਦਿਨ ਪਾਣੀ ਛੱਡਿਆ ਸੀਗਾ 27 ਅਗਸਤ ਨੂੰ, ਤੇ ਮੈਂ ਵੀ ਅਰਲੀ ਮਾਰਨਿੰਗ ਉੱਠਿਆ ਸੀਗਾ ਤੇ ਮੇਰੇ ਹੁੰਦਿਆਂ ਹੀ ਅਸੀਂ ਕੁਝ ਬੱਚਾ ਸੀਗਾ ਆਪਣਾ ਕੱਢ ਕੇ ਆਏ ਸੀ ਇੱਧਰੋਂ ਵੇਖ ਕੇ, ਤੇ ਉਦੋਂ ਡੀਸੀ ਤੇ ਐਸਐਸਪੀ ਸਾਡੇ ਸਾਹਮਣੇ ਭੱਜ ਕੇ ਗਏ ਸੀ ਵੀ ਕਹਿਣ ਵੀ ਲੋਕੋ ਬਾਹਰ ਨਿਕਲ ਜਾਓ। ਪਰ ਐਡੀ ਛੇਤੀ ਮੈਨੂੰ ਲੱਗਦਾ ਮਾਨਸਿਕ ਤੌਰ ਤੇ ਤਿਆਰ ਕੋਈ ਨਹੀਂ ਹੁੰਦਾ ਵੀ ਘਰ ਛੱਡ ਦੇਵੇ। ਇੱਥੇ ਮੰਤਰੀ ਵੀ, ਸਾਬਕਾ ਮੰਤਰੀ ਭੱਜੇ ਫਿਰਦੇ ਸੀ। ਪਹਿਲੀ ਗੱਲ ਤਾਂ ਉੱਥੇ ਫਰਕ ਰਿਹਾ ਵੀ ਜੇ ਤੁਹਾਡਾ 14 ਲੱਖ, 14.11 ਲੱਖ ਕਿਊਸਿਕ ਪਾਣੀ ਛੱਡਣਾ ਤੁਸੀਂ ਜਿਸ ਦਿਨ, ਉਦੋਂ 10 ਦਿਨ ਪਹਿਲਾਂ ਤੁਸੀਂ ਜ਼ੋਰ ਲਾਓ। ਤੁਸੀਂ ਕਿਹਾ ਵੀ ਹੋਊ ਲੋਕ ਨਾ, ਪਰ ਜੇ ਅਸੀਂ 15-20 ਦਿਨ ਪਹਿਲਾਂ ਲੱਗੇ ਹੁੰਦੇ, ਇੱਕ ਪਰਸੈਪਸ਼ਨ ਨੂੰ ਕ੍ਰੀਏਟ ਕਰਦੇ ਵੀ ਪਾਣੀ ਹੱਦੋਂ ਵੱਧ ਆ ਰਿਹਾ, ਸ਼ਾਇਦ ਲੋਕ ਬਚ ਜਾਂਦੇ। ਬਟ ਇਹਦਾ ਹੁਣ ਸੈਕੰਡ ਫੇਸ ਦੇ ਵਿੱਚ ਆਪਾਂ ਵੀ ਲੋਕਾਂ ਦੇ ਪਸ਼ੂ ਵੀ ਮਾਰੇ ਗਏ, ਫਸਲ ਤਾਂ ਗਈ ਆ, ਉਹ ਸੈਕੰਡ ਪ੍ਰਾਇਓਰਟੀ ਤੇ ਪਸ਼ੂ ਮਾਰੇ ਗਏ ਕਈ ਥਾਵਾਂ ਤੇ। ਅੱਜ ਇੱਕ ਲਾਸ਼ ਗਈ, ਪੋਸਟਮਾਰਟਮ ਹੋਣ ਗਈ ਆ, ਇੱਥੇ ਮੁੰਡਾ ਰੁੜਿਆ ਸੀ, ਉਹਦੀ ਲਾਸ਼ ਆ ਰਹੀ ਆ। ਤੇ ਕੁਝ ਕੈਜੂਅਲਟੀਜ਼ ਹੋਈਆਂ। ਔਰ ਇਹਦੋਂ ਗਾਹਾਂ ਜਿਹੜੇ ਲੋਕਾਂ ਨੇ ਵੇਖੋ ਘਰ, ਭਾਵੇਂ ਸ਼ਹਿਰ ਦਾ ਬੰਦਾ ਹੋਵੇ, ਪੇਂਡੂ ਹੋਵੇ, ਮੇਰੇ ਖਿਆਲ ਜ਼ਿੰਦਗੀ 'ਚ ਇੱਕ ਵਾਰੀ ਬਣਦਾ।
ਬਿਲਕੁਲ।
ਤੁਸੀਂ ਦੇਖਿਓ, ਤੀਜਾ ਕੁ ਹਿੱਸਾ ਘਰ ਹੀ ਪਾੜ ਜਾਣੇ ਆ, ਢੇੜਾਂ ਪੈ ਜਾਣੀਆਂ, ਬਹੁਤ ਸਾਰੇ ਡਿੱਗ ਪਏ ਆ। ਉਹ ਨੁਕਸਾਨ ਬਹੁਪੱਖੀ ਆ, ਇੱਕ ਪੱਖ ਤੋਂ ਨਹੀਂ ਹੈਗਾ। ਇਸ ਇਲਾਕੇ ਚੋਂ ਦੇਖੋ, ਜਿੰਨੀ ਇਹਨੂੰ ਅਸੀਂ ਪੰਜਾਬੀ 'ਚ ਭਲ ਕਹਿੰਦੇ ਆ, ਰੇਤ ਕਹਿੰਦੇ ਆ, ਰਿੱਬ ਕਹਿੰਦੇ ਆ, ਇਹ ਚੜ੍ਹ ਜਾਣੀ ਆ ਖੇਤਾਂ 'ਚ। ਤੁਸੀਂ ਇੱਥੇ ਕਣਕ ਬੀਜਣੀ ਕਿਹੜੀ ਸੌਖੀ ਆ, ਜਿਹੜਾ ਝੋਨਾ ਪਾਣੀ ਸੁੱਕਣਾ ਹੀ। ਅਗਲੀ ਫਸਲ ਬੀਜਣ ਦੀ ਸਮੱਸਿਆ ਵੀ ਆ। ਔਰ ਬੀਜਣੀ ਕਿਵੇਂ ਆ, ਖਾਦ ਕਿੱਥੋਂ ਆਉਣੀ ਆ, ਦਵਾਈ ਕਿੱਥੋਂ ਆਉਣੀ ਆ, ਡੀਜ਼ਲ ਕਿੱਥੋਂ ਆਉਣਾ, ਇਹ ਸਮੱਸਿਆ। ਆਹ ਜਿਹੜੀ ਫੀਡ ਆ ਸਰਕਾਰ, ਜੋ ਅਸੀਂ ਕਹਿੰਦੇ ਸਰਕਾਰ ਨੇ ਆਪਣੇ ਪੱਧਰ ਤੇ ਕੀਤਾ, ਮੈਂ ਡੀਸੀ ਨੂੰ, ਆਪਣਾ ਐਸਐਸਪੀ ਨੂੰ ਇੱਥੇ ਦੇਖਿਆ, ਕੁਝ ਫੌਜ ਦੀਆਂ ਟੀਮਾਂ ਵੀ ਦੇਖਿਆ। ਮੰਨ ਲਈਏ ਉਹਨਾਂ ਕੋਲ 35-40 ਕਿਸ਼ਤੀਆਂ ਸੀ। ਤੁਸੀਂ ਕਿਤੇ ਰੈਸਕਿਊ ਟੀਮ ਨਾਲ ਜਾਓ ਨਾ, ਇੱਕ ਡੇਰੇ ਤੋਂ ਬੰਦਾ ਕੱਢਣਾ, 8-10 ਤੇ ਇਹੀ ਹੁੰਦੇ ਆ। ਤਾਂ ਉਹ ਬੰਦੇ 15 ਕੱਢਣ ਲਈ ਇੱਕ ਕਿਸ਼ਤੀ ਸ਼ਾਇਦ 8-7 ਬੰਦੇ ਕੱਢ ਸਕਦੀ ਹੈ ਸਾਰੀ ਦਿਹਾੜੀ।
ਤੇ ਕਿਸ਼ਤੀਆਂ ਸੀ ਵਿੱਚ ਤਿੰਨ ਤੋਂ ਚਾਰ ਬੰਦੇ ਹੀ ਆਉਂਦੇ ਨੇ, ਬਾਹਰ ਕੱਢਣਗੇ ਕਿੰਨੇ?
ਆ ਬਸ ਬਾਕੀ ਤਾਂ ਹੁੰਦਾ ਵੀ ਮੀਡੀਆ ਚੜ੍ਹ ਜਾਂਦਾ ਹੈ ਅਫਸਰ ਡੀਸੀ ਨਾਲ, ਮੀਡੀਆ ਇੱਧਰੋਂ ਬਹਿ ਗਿਆ, ਖੱਬੇ ਬਹਿ ਗਿਆ, ਉਹ ਦੇਖ ਰਹੇ ਨੇ। ਸੈਕੰਡ ਇਹਦੇ ਚ ਸਮੱਸਿਆ ਇਹ ਸੀਗੀ ਵੀ ਬਹੁਤ ਘੱਟ ਅਮਲਾ ਫੈਲਾ ਸੀ। ਵਿਅਕਤੀਗਤ ਹੀ ਅੱਜ ਡੀਸੀ ਵੱਧ ਕੰਮ ਕਰ ਗਏ ਉਹ, ਐਸਐਸਪੀ ਕਰ ਗਏ ਉਹ, ਪਰ ਉਹਨਾਂ ਕੋਲ ਪ੍ਰਬੰਧ ਬਹੁਤ ਘੱਟ ਸੀ। ਸੋ ਅੱਧੀਆਂ ਕਿਸ਼ਤੀਆਂ ਆਪਾਂ ਟਰੈਕਟਰ ਟਰਾਲੀ ਤੇ ਤੋਰੀਆਂ। ਜਦੋਂ ਸਾਨੂੰ ਕਹਿੰਦੇ ਟਰਾਲੀ ਤੇ ਅਸੀਂ ਲੱਦ ਕੇ ਛੱਡ ਆਉਂਦੇ ਸੀ, ਤੇ ਇੱਥੋਂ ਵਾਪਸ ਜਾਣੀਆਂ ਲੈ ਕੇ ਜਾਂਦੇ ਸੀ। ਜਿਹੜੇ ਉਹ ਨਵਾਂ, ਜਿਹੜੇ ਕਰੋੜ ਕੁ ਰੁਪਈਏ ਚ ਪੈਂਦੀ ਆ ਨਵੀਂ ਉਹ ਟਾਇਰਾਂ ਵਾਲੀ ਕਿਸ਼ਤੀ, ਉਹਨਾਂ ਨਾਲ ਉਹ ਕਾਮਯਾਬ ਸੀਗੀਆਂ, ਥੋੜੀਆਂ ਸੀਗੀਆਂ। ਉਹਦੇ ਨਾਲ ਰੈਸਕਿਊ ਕਰਨਾ ਥੋੜਾ ਸੌਖਾ ਸੀਗਾ। ਤੋਂ ਪ੍ਰਸ਼ਾਸਨ ਨੇ ਇੱਥੇ ਜਿਹੜੀ ਫੀਡ ਆ, 98% ਜਨਤਾ ਪਹੁੰਚਾ ਰਹੀ ਹੈ। ਹੁਣ ਅਸੀਂ ਸਰਕਾਰ ਨੂੰ ਕਹਿੰਦੇ ਵੀ ਤੁਸੀਂ ਫੀਡ ਛੱਡ ਦਿਓ ਜਿਹੜਾ ਹੁਣ ਆ। ਤੁਸੀਂ ਇਹਦਾ ਪੈਕੇਜ ਕੀ ਲਾਉਂਦੇ, ਕੇਂਦਰ ਹੋਵੇ ਚਾਹੇ ਪੰਜਾਬ, ਪੈਕੇਜ ਲਾਉਂਦੇ ਵੀ ਕਿੰਨਾ ਨੁਕਸਾਨ ਹੋ ਗਿਆ ਇਹਦੀ ਭਰਪਾਈ।
ਸਰਵਨ ਜੀ, ਇਹ ਨੁਕਸਾਨ ਜਿੰਨਾ ਹੋ ਗਿਆ, ਹਜੇ ਆਂਕਲਨ ਲਾਣਾ ਮੁਸ਼ਕਲ ਹੈ, ਕਿਉਂਕਿ ਸਾਰਾ ਖੇਤ ਖਲਿਆਣ ਤਾਂ ਡੁੱਬੇ ਪਏ ਪਾਣੀ। ਜਦੋਂ ਹਾਲਾਤ ਠੀਕ ਹੋਣਗੇ, ਉਸ ਤੋਂ ਬਾਅਦ ਇਹਦਾ ਆਂਕਲਨ ਲਾਇਆ ਜਾਏਗਾ ਕਿੰਨਾ ਨੁਕਸਾਨ ਹੋ ਗਿਆ।
ਮੈਨੂੰ ਲੱਗਦਾ ਅੰਕਲਨ ਚਾਹੀਦਾ ਨਹੀਂ, ਪਿੰਡ ਡੁੱਬਾ ਕਾਹਦਾ ਅੰਕਲਨ?
ਨਹੀਂ, ਆਂਕਲਨ ਕਮ ਸੇ ਕਮ ਕਿਸੇ ਨੂੰ ਰਾਹਤ ਦੇਣੀ ਹੈ, ਕਿਸੇ ਨੂੰ ਕੁਝ ਪੈਸੇ ਦੇਣੇ ਨੇ, ਉਹਦਾ ਪਤਾ ਤਾਂ ਲੱਗੇਗਾ।
ਠੀਕ ਆ। ਉਹ ਕਹਿੰਦਾ ਸਰ, ਜਿੱਥੋਂ ਤੱਕ ਗਰਦਾਵਰੀ ਦੀ, ਜਦੋਂ ਪਿੰਡ ਡੁੱਬ ਗਿਆ, ਗਰਦਾਵਰੀ ਦੀ ਲੋੜ ਨਹੀਂ ਹੈ, ਤਾਂ ਇਹ ਆ ਗਿਆ ਨਾ ਏਰੀਏ 'ਚ ਸਪੈਸ਼ਲ ਇਹਦਾ ਸਟੇਟਸ ਦੇ ਕੇ ਇਹਦੇ ਲਈ ਹੁਣ ਤਾਂ ਉਹਦੀ ਤੈਅ ਕਰ ਵੀ ਸਰਕਾਰ ਕੀ ਤੈਅ ਕਰਦੀ, ਕੋਠੇ ਦਾ, ਮਕਾਨ ਦਾ, ਪਸ਼ੂ ਦਾ, ਬੋਰ। ਈਵਨ then ਜਿਹੜੇ ਘਰਾਂ ਦੇ ਬੋਰ ਆ, ਮੀਡੀਆ 'ਚ ਨਹੀਂ ਆਉਂਦੀ, ਜਦੋਂ ਉਹਦਾ ਪਾਣੀ ਕੱਢਦੇ ਆ ਨਾ, ਜੇ 4-5 ਘੰਟੇ ਲਗਾਤਾਰ ਬੋਰ ਚੱਲੂਗਾ ਡੀਜ਼ਲ ਤੇ, ਫਿਰ ਉਹ ਪਾਣੀ ਸਾਫ਼ ਹੁੰਦਾ। ਕਈ ਬੋਰ ਖਰਾਬ ਹੋ ਜਾਣੇ, ਉਸ ਦਾ ਕਈ ਬੋਰਾਂ 'ਚ ਰੇਤ ਪੈ ਜਾਵੇ। ਸਮੱਸਿਆ 20 ਕਿਸਮ ਦੀਆਂ ਨੇ। ਅਸੀਂ ਕਹਿੰਦੇ ਕੇਂਦਰ ਨੂੰ, ਪੰਜਾਬ ਨੂੰ ਇਹਦਾ ਐਲਾਨ ਕਰੋ ਔਰ ਦੂਜੀ ਬੇਨਤੀ ਆ ਵੀ ਅਗਾਂਹ ਇਹੋ ਜਿਹਾ ਪ੍ਰਬੰਧਨ ਕਰੋ ਕਿ ਇਹ ਕੁਦਰਤੀ ਨਹੀਂ ਮੈਂ ਕਹਿ ਕੇ ਟਾਲ ਸਕਦਾ, ਸਾਡੀ ਨਲਾਇਕੀ ਹੈ।
ਓਕੇ, ਠੀਕ ਹੈ ਸਰ। ਰਮਦਾਸ ਪਿੰਡ ਦੇ ਵਿੱਚ ਅੰਕਲਨ ਕਰਨ ਲਈ, ਲੋਕਾਂ ਦੀ ਮਦਦ ਕਰਨ ਦੇ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ Sarwan Singh Pandher ਵੀ ਇੱਥੇ ਪਹੁੰਚੇ ਸਨ, ਆਪਣੇ ਟੀਮ ਦੇ ਨਾਲ ਪਹੁੰਚੇ ਸਨ। ਸਰਕਾਰ ਵੱਲੋਂ ਜਿਹੜੀ ਕਾਰਵਾਈਆਂ ਕੀਤੀ ਜਾ ਰਹੀ ਹੈ, ਜਿਹੜੇ ਪ੍ਰਬੰਧ ਉਲੀਕੇ ਜਾ ਰਹੇ ਨੇ, ਉਹਨਾਂ ਦੇ ਵਿੱਚ ਸ਼ਲਾਘਾ ਤਾਂ ਜ਼ਰੂਰ ਕੀਤੀ ਹੈ, ਪਰ ਇਸ ਘੜੀ ਦੇ ਵਿੱਚ, ਇਸ ਦੁੱਖ ਦੀ ਘੜੀ ਦੇ ਵਿੱਚ ਇਸ ਦੇ ਪ੍ਰਬੰਧ ਸਾਨੂੰ ਪਹਿਲੇ ਕਰ ਲੈਣੇ ਚਾਹੀਦੇ ਸੀ, ਇਹ ਵੀ ਇੱਕ ਨਸੀਹਤ ਦਿੱਤੀ ਹੈ। Sarwan Singh Pandher ਦੇ ਮੁਤਾਬਿਕ ਜਿਹੜਾ ਮੁਆਵਜ਼ਾ ਦੇਣਾ ਹੈ, ਹੁਣ ਆਪਦਾ ਐਲਾਨ ਕੇ ਹਰ ਪਿੰਡ, ਹਰ ਕਸਬੇ ਦੇ ਵਿੱਚ ਆਪਣੇ ਤਰੀਕੇ ਦੇ ਨਾਲ ਉਹਦਾ ਮੁਆਵਜ਼ਾ ਦਿੱਤਾ ਜਾਏ, ਨਾ ਕਿ ਆਂਕਲਨ ਕਰਨ ਤੋਂ ਬਾਅਦ ਮੁਆਵਜ਼ਾ ਦਿੱਤਾ ਜਾਏ। ਲੋਕਾਂ ਨੂੰ ਲੋੜ ਹੁਣ ਹੈ। ਕੈਮਰਾ ਪਰਸਨ ਨਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਰਮਦਾਸ। ਹਾਲਾਤ ਕੀ ਨੇ? ਹਾਲਾਤ ਤਾਂ ਸਾਰੇ ਪੰਜਾਬ 'ਚ ਹੀ ਮਾੜੇ ਹੋਏ ਨੇ। ਇੱਥੇ ਦਾ ਇਹ ਜਰਾ ਵੇਖਣ ਨੂੰ ਮਿਲਦਾ, ਦੂਰ ਦੂਰ ਤੱਕ ਪਾਣੀ ਹੀ ਪਾਣੀ ਹੈ। ਤੁਸੀਂ ਤੇ ਕੋਲੋਂ ਦੇ ਪਿੰਡਾਂ ਦੇ ਵਿੱਚ ਵੇਖ ਕੇ ਆਏ ਹੋ।
ਆਹ ਦੇਖੋ, ਜਿੱਦਣ ਪਹਿਲੇ ਦਿਨ ਪਾਣੀ ਛੱਡਿਆ ਸੀਗਾ 27 ਅਗਸਤ ਨੂੰ, ਤੇ ਮੈਂ ਵੀ ਅਰਲੀ ਮਾਰਨਿੰਗ ਉੱਠਿਆ ਸੀਗਾ ਤੇ ਮੇਰੇ ਹੁੰਦਿਆਂ ਹੀ ਅਸੀਂ ਕੁਝ ਬੱਚਾ ਸੀਗਾ ਆਪਣਾ ਕੱਢ ਕੇ ਆਏ ਸੀ ਇੱਧਰੋਂ ਵੇਖ ਕੇ, ਤੇ ਉਦੋਂ ਡੀਸੀ ਤੇ ਐਸਐਸਪੀ ਸਾਡੇ ਸਾਹਮਣੇ ਭੱਜ ਕੇ ਗਈ ਸੀ ਵੀ ਕਹਿਣ ਵੀ ਲੋਕੋ ਬਾਹਰ ਨਿਕਲ ਜਾਓ। ਪਰ ਐਡੀ ਛੇਤੀ ਮੈਨੂੰ ਲੱਗਦਾ ਮਾਨਸਿਕ ਤੌਰ ਤੇ ਤਿਆਰ ਕੋਈ ਨਹੀਂ ਹੁੰਦਾ ਵੀ ਘਰ ਛੱਡ ਦੇਵੇ। ਇੱਥੇ ਮੰਤਰੀ ਵੀ, ਸਾਬਕਾ ਮੰਤਰੀ ਭੱਜੇ ਫਿਰਦੇ ਸੀ। ਪਹਿਲੀ ਗੱਲ ਤਾਂ ਉੱਥੇ ਫਰਕ ਰਿਹਾ ਵੀ ਜੇ ਤੁਹਾਡਾ 14 ਲੱਖ, 14.11 ਲੱਖ ਕਿਊਸਿਕ ਪਾਣੀ ਛੱਡਣਾ ਤੁਸੀਂ ਜਿਸ ਦਿਨ, ਉਦੋਂ 10 ਦਿਨ ਪਹਿਲਾਂ ਤੁਸੀਂ ਜ਼ੋਰ ਲਾਓ। ਤੁਸੀਂ ਕਿਹਾ ਵੀ ਹੋਊ ਲੋਕ ਨਾ, ਪਰ ਜੇ ਅਸੀਂ 15-20 ਦਿਨ ਪਹਿਲਾਂ ਲੱਗੇ ਹੁੰਦੇ, ਇੱਕ ਪਰਸੈਪਸ਼ਨ ਨੂੰ ਕ੍ਰੀਏਟ ਕਰਦੇ ਵੀ ਪਾਣੀ ਹੱਦੋਂ ਵੱਧ ਆ ਰਿਹਾ, ਸ਼ਾਇਦ ਲੋਕ ਬਚ ਜਾਂਦੇ। ਬਟ ਇਹਦਾ ਹੁਣ ਸੈਕੰਡ ਫੇਸ ਦੇ ਵਿੱਚ ਆਪਾਂ ਵੀ ਲੋਕਾਂ ਦੇ ਪਸ਼ੂ ਵੀ ਮਾਰੇ ਗਏ, ਫਸਲ ਤਾਂ ਗਈ ਆ, ਉਹ ਸੈਕੰਡ ਪ੍ਰਾਇਓਰਟੀ ਤੇ ਪਸ਼ੂ ਮਾਰੇ ਗਏ ਕਈ ਥਾਵਾਂ ਤੇ। ਅੱਜ ਇੱਕ ਲਾਸ਼ ਗਈ, ਪੋਸਟਮਾਰਟਮ ਹੋਣ ਗਈ ਆ, ਇੱਥੇ ਮੁੰਡਾ ਰੁੜਿਆ ਸੀ, ਉਹਦੀ ਲਾਸ਼ ਆ ਰਹੀ ਆ। ਤੇ ਕੁਝ ਕੈਜੂਅਲਟੀਜ਼ ਹੋਈਆਂ। ਔਰ ਇਹਦੋਂ ਗਾਹਾਂ ਜਿਹੜੇ ਲੋਕਾਂ ਨੇ ਵੇਖੋ ਘਰ, ਭਾਵੇਂ ਸ਼ਹਿਰ ਦਾ ਬੰਦਾ ਹੋਵੇ, ਪੇਂਡੂ ਹੋਵੇ, ਮੇਰੇ ਖਿਆਲ ਜ਼ਿੰਦਗੀ 'ਚ ਇੱਕ ਵਾਰੀ ਬਣਦਾ।
ਬਿਲਕੁਲ।
ਤੁਸੀਂ ਦੇਖਿਓ, ਤੀਜਾ ਕੁ ਹਿੱਸਾ ਘਰ ਹੀ ਪਾੜ ਜਾਣੇ ਆ, ਢੇੜਾਂ ਪੈ ਜਾਣੀਆਂ, ਬਹੁਤ ਸਾਰੇ ਡਿੱਗ ਪਏ ਆ। ਉਹ ਨੁਕਸਾਨ ਬਹੁਪੱਖੀ ਆ, ਇੱਕ ਪੱਖ ਤੋਂ ਨਹੀਂ ਹੈਗਾ। ਇਸ ਇਲਾਕੇ ਚੋਂ ਦੇਖੋ ਜਿੰਨੀ ਇਹਨੂੰ ਅਸੀਂ ਪੰਜਾਬੀ ਚ ਭਲ ਕਹਿੰਦੇ ਆ, ਰੇਤ ਕਹਿੰਦੇ ਆ, ਰਿੱਬ ਕਹਿੰਦੇ ਆ, ਇਹ ਚੜ ਜਾਣੀ ਹੈ ਖੇਤਾਂ 'ਚ। ਤੁਸੀਂ ਇੱਥੇ ਕਣਕ ਬੀਜਣੀ ਕਿਹੜੀ ਸੌਖੀ ਆ, ਜਿਹੜਾ ਝੋਨਾ ਪਾਣੀ ਸੁੱਕਣਾ ਹੀ। ਅਗਲੀ ਫਸਲ ਬੀਜਣ ਦੀ ਸਮੱਸਿਆ ਵੀ ਹੈ। ਔਰ ਬੀਜਣੀ ਕਿਵੇਂ ਹੈ, ਖਾਦ ਕਿੱਥੋਂ ਆਉਣੀ ਹੈ, ਦਵਾਈ ਕਿੱਥੋਂ ਆਉਣੀ ਹੈ, ਡੀਜ਼ਲ ਕਿੱਥੋਂ ਆਉਣਾ, ਇਹ ਸਮੱਸਿਆ। ਆਹ ਜਿਹੜੀ ਫੀਡ ਆ ਸਰਕਾਰ, ਜੋ ਅਸੀਂ ਕਹਿੰਦੇ ਸਰਕਾਰ ਨੇ ਆਪਣੇ ਪੱਧਰ ਤੇ ਕੀਤਾ, ਮੈਂ ਡੀਸੀ ਨੂੰ, ਆਪਣਾ ਐਸਐਸਪੀ ਨੂੰ ਇੱਥੇ ਦੇਖਿਆ, ਕੁਝ ਫੌਜ ਦੀਆਂ ਟੀਮਾਂ ਵੀ ਦੇਖਿਆ। ਮੰਨ ਲਈਏ ਉਹਨਾਂ ਕੋਲ 35 40 ਕਿਸ਼ਤੀਆਂ ਸੀ। ਤੁਸੀਂ ਕਿਤੇ ਰੈਸਕਿਊ ਟੀਮ ਨਾਲ ਜਾਓ ਨਾ, ਇੱਕ ਡੇਰੇ ਤੋਂ ਬੰਦਾ ਕੱਢਣਾ, 8-10 ਤੇ ਇਹੀ ਹੁੰਦੇ ਆ। ਤਾਂ ਉਹ ਬੰਦੇ 15 ਕੱਢਣ ਲਈ ਇੱਕ ਕਿਸ਼ਤੀ ਸ਼ਾਇਦ 8-7 ਬੰਦੇ ਕੱਢ ਸਕਦੀ ਹੈ ਸਾਰੀ ਦਿਹਾੜੀ।
ਤੇ ਕਿਸ਼ਤੀਆਂ ਸੀ ਵਿੱਚ ਤਿੰਨ ਤੋਂ ਚਾਰ ਬੰਦੇ ਹੀ ਆਉਂਦੇ ਨੇ, ਬਾਹਰ ਕੱਢਣਗੇ ਕਿਨੇ?
ਆ ਬਸ ਬਾਕੀ ਤਾਂ ਹੁੰਦਾ ਵੀ ਮੀਡੀਆ ਚੜ ਜਾਂਦਾ ਹੈ ਅਫਸਰ ਡੀਸੀ ਨਾਲ, ਮੀਡੀਆ ਇਧਰੋਂ ਬਹਿ ਗਿਆ, ਖੱਬੇ ਬਹਿ ਗਿਆ, ਉਹ ਦੇਖ ਰਹੇ ਨੇ। ਸੈਕੰਡ ਇਹਦੇ ਚ ਸਮੱਸਿਆ ਇਹ ਸੀਗੀ ਵੀ ਬਹੁਤ ਘੱਟ ਅਮਲਾ ਫੈਲਾ ਸੀ। ਵਿਅਕਤੀਗਤ ਹੀ ਅੱਜ ਡੀਸੀ ਵੱਧ ਕੰਮ ਕਰ ਗਏ ਉਹ, ਐਸਐਸਪੀ ਕਰ ਗਿਆ, ਪਰ ਉਹਨਾਂ ਕੋਲ ਪ੍ਰਬੰਧ ਬਹੁਤ ਘੱਟ ਸੀ। ਸੋ ਅੱਧੀਆਂ ਕਿਸ਼ਤੀਆਂ ਆਪਾਂ ਟਰੈਕਟਰ ਟਰਾਲੀ ਤੇ ਤੋਰੀਆਂ। ਜਦੋਂ ਸਾਨੂੰ ਕਹਿੰਦੇ ਟਰਾਲੀ ਤੇ ਅਸੀਂ ਲੱਦ ਕੇ ਛੱਡ ਆਉਂਦੇ ਸੀ, ਤੇ ਇੱਥੋਂ ਵਾਪਸ ਜਾਣੀਆਂ ਲੈ ਕੇ ਜਾਂਦੇ ਸੀ। ਜਿਹੜੇ ਉਹ ਨਵਾਂ ਜਿਹੜੇ ਕਰੋੜ ਕੁ ਰੁਪਈਏ ਚ ਪੈਂਦੀ ਆ ਨਵੀਂ ਉਹ ਟਾਇਰਾਂ ਵਾਲੀ ਕਿਸ਼ਤੀ, ਉਹਨਾਂ ਨਾਲ ਉਹ ਕਾਮਯਾਬ ਸੀਗੀਆਂ, ਥੋੜੀਆਂ ਸੀਗੀਆਂ। ਉਹ ਉਹਦੇ ਨਾਲ ਰੈਸਕਿਊ ਕਰਨਾ ਥੋੜਾ ਸੌਖਾ ਸੀਗਾ। ਤੋਂ ਪ੍ਰਸ਼ਾਸਨ ਨੇ ਇੱਥੇ ਜਿਹੜੀ ਫੀਡ ਆ 98% ਜਨਤਾ ਪਹੁੰਚਾ ਰਹੀ ਹੈ। ਹੁਣ ਅਸੀਂ ਸਰਕਾਰ ਨੂੰ ਕਹਿੰਦੇ ਵੀ ਤੁਸੀਂ ਫੀਡ ਛੱਡ ਦਿਓ, ਜਿਹੜਾ ਹੁਣ ਆ ਤੁਸੀਂ ਇਹਦਾ ਪੈਕੇਜ ਕੀ ਲਾਉਂਦੇ, ਕੇਂਦਰ ਹੋਵੇ ਚਾਹੇ ਪੰਜਾਬ, ਪੈਕੇਜ ਲਾਉਂਦੇ ਵੀ ਕਿੰਨਾ ਨੁਕਸਾਨ ਹੋ ਗਿਆ ਦੀ ਭਰਪਾਈ।
ਪਰ ਸਰਵਨ ਜੀ, ਇਹ ਨੁਕਸਾਨ ਜਿੰਨਾ ਹੋ ਗਿਆ, ਹਜੇ ਆਂਕਲਨ ਲਾਣਾ ਮੁਸ਼ਕਲ ਹੈ, ਕਿਉਂਕਿ ਸਾਰਾ ਖੇਤ ਖਲਿਆਣ ਤਾਂ ਡੁੱਬੇ ਪਏ ਪਾਣੀ। ਜਦੋਂ ਹਾਲਾਤ ਠੀਕ ਹੋਣਗੇ, ਉਸ ਤੋਂ ਬਾਅਦ ਇਹਦਾ ਆਂਕਲਨ ਲਾਇਆ ਜਾਏਗਾ ਕਿੰਨਾ ਨੁਕਸਾਨ ਹੋ ਗਿਆ।
ਮੈਨੂੰ ਲੱਗਦਾ ਅੰਕਲਨ ਚਾਹੀਦਾ ਨਹੀਂ, ਪਿੰਡ ਡੁੱਬਾ ਕਾਹਦਾ ਅੰਕਲਨ?
ਨਹੀਂ, ਆਂਕਲਨ ਕਮ ਸੇ ਕਮ ਕਿਸੇ ਨੂੰ ਰਾਹਤ ਦੇਣੀ ਹੈ, ਕਿਸੇ ਨੂੰ ਕੁਝ ਪੈਸੇ ਦੇਣੇ ਨੇ, ਉਹਦਾ ਪਤਾ ਤਾਂ ਲੱਗੇਗਾ।
ਠੀਕ ਆ, ਠੀਕ ਆ। ਉਹ ਕਹਿੰਦਾ ਸਰ ਜਿੱਥੋਂ ਤੱਕ ਗਰਦੌਰੀ ਦੀ, ਜਦੋਂ ਪਿੰਡ ਡੁੱਬ ਗਿਆ ਗਰਦੌਰੀ ਦੀ ਲੋੜ ਨਹੀਂ ਹੈ, ਤਾਂ ਇਹ ਆ ਗਿਆ ਨਾ ਏਰੀਏ 'ਚ ਸਪੈਸ਼ਲ ਇਹਦਾ ਸਟੇਟਸ ਦੇ ਕੇ ਇਹਦੇ ਲਈ ਹੁਣ ਤਾਂ ਉਹਦੀ ਤੈਅ ਕਰ ਵੀ ਸਰਕਾਰ ਕੀ ਤੈਅ ਕਰਦੀ, ਕੋਠੇ ਦਾ, ਮਕਾਨ ਦਾ, ਪਸ਼ੂ ਦਾ, ਬੋਰ। ਈਵਨ then ਜਿਹੜੇ ਘਰਾਂ ਦੇ ਬੋਰ ਆ, ਮੀਡੀਆ 'ਚ ਨਹੀਂ ਆਉਂਦੀ, ਜਦੋਂ ਉਹਦਾ ਪਾਣੀ ਕੱਢਦੇ ਆ ਨਾ, ਜੇ 4-5 ਘੰਟੇ ਲਗਾਤਾਰ ਬੋਰ ਚੱਲੂਗਾ ਡੀਜ਼ਲ ਤੇ, ਫਿਰ ਉਹ ਪਾਣੀ ਸਾਫ਼ ਹੁੰਦਾ। ਕਈ ਬੋਰ ਖਰਾਬ ਹੋ ਜਾਣੇ, ਉਸ ਦਾ ਕਈ ਬੋਰਾਂ 'ਚ ਰੇਤ ਪੈ ਜਾਵੇ। ਸਮੱਸਿਆ 20 ਕਿਸਮ ਦੀਆਂ ਨੇ। ਅਸੀਂ ਕਹਿੰਦੇ ਕੇਂਦਰ ਨੂੰ, ਪੰਜਾਬ ਨੂੰ ਇਹਦਾ ਐਲਾਨ ਕਰੋ। ਔਰ ਦੂਜੀ ਬੇਨਤੀ ਆ ਵੀ ਗਾਂਹ ਇਹੋ ਜਿਹਾ ਪ੍ਰਬੰਧਨ ਕਰੋ ਕਿ ਇਹ ਕੁਦਰਤੀ ਨਹੀਂ ਮੈਂ ਕਹਿ ਕੇ ਟਾਲ ਸਕਦਾ, ਸਾਡੀ ਨਲਾਇਕੀ ਹੈ।
ਓਕੇ, ਠੀਕ ਹੈ ਸਰ। ਰਮਦਾਸ ਪਿੰਡ ਦੇ ਵਿੱਚ ਅੰਕਲਨ ਕਰਨ ਲਈ, ਲੋਕਾਂ ਦੀ ਮਦਦ ਕਰਨ ਦੇ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ Sarwan Singh Pandher ਵੀ ਇੱਥੇ ਪਹੁੰਚੇ ਸਨ, ਆਪਣੇ ਟੀਮ ਦੇ ਨਾਲ ਪਹੁੰਚੇ ਸਨ। ਸਰਕਾਰ ਵੱਲੋਂ ਜਿਹੜੀ ਕਾਰਵਾਈਆਂ ਕੀਤੀ ਜਾ ਰਹੀ ਹੈ, ਜਿਹੜੇ ਪ੍ਰਬੰਧ ਉਲੀਕੇ ਜਾ ਰਹੇ ਨੇ, ਉਹਨਾਂ ਦੇ ਵਿੱਚ ਸ਼ਲਾਘਾ ਤਾਂ ਜ਼ਰੂਰ ਕੀਤੀ ਹੈ, ਪਰ ਇਸ ਘੜੀ ਦੇ ਵਿੱਚ, ਇਸ ਦੁੱਖ ਦੀ ਘੜੀ ਦੇ ਵਿੱਚ ਇਸ ਦੇ ਪ੍ਰਬੰਧ ਸਾਨੂੰ ਪਹਿਲੇ ਕਰ ਲੈਣੇ ਚਾਹੀਦੇ ਸੀ, ਇਹ ਵੀ ਇੱਕ ਨਸੀਹਤ ਦਿੱਤੀ ਹੈ। Sarwan Singh Pandher ਦੇ ਮੁਤਾਬਿਕ ਜਿਹੜਾ ਮੁਆਵਜ਼ਾ ਦੇਣਾ ਹੈ, ਹੁਣ ਆਪਦਾ ਐਲਾਨ ਕਿ ਹਰ ਪਿੰਡ, ਹਰ ਕਸਬੇ ਦੇ ਵਿੱਚ ਆਪਣੇ ਤਰੀਕੇ ਦੇ ਨਾਲ ਉਹਦਾ ਮੁਆਵਜ਼ਾ ਦਿੱਤਾ ਜਾਏ, ਨਾ ਕਿ ਆਂਕਲਨ ਕਰਨ ਤੋਂ ਬਾਅਦ ਮੁਆਵਜ਼ਾ ਦਿੱਤਾ ਜਾਏ। ਲੋਕਾਂ ਨੂੰ ਲੋੜ ਹੁਣ ਹੈ।
ਕੈਮਰਾ ਪਰਸਨ ਨਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਰਮਦਾਸ।